ਕਰਦੀਆਂ ਤੰਗੀਆਂ ਸੌਣ ਨਾ ਦਿੰਦੀਆਂ ਜ਼ਿੰਮੇਵਾਰਾਂ ਨੂੰ।
ਹੈਲੋ ਦੋਸਤੋ, ਅਸੀਂ ਘੁੰਮ ਰਹੇ ਹਾਂ ਨਿਊਜ਼ੀਲੈਂਡ ਤੇ ਨਿਊਜ਼ੀਲੈਂਡ 'ਚ ਰਾਤ ਦੇ ਨੌ ਵੱਜ ਗਏ ਨੇ।
ਰਹੇ ਨਮੋਸ਼ੀ ਦੁਨੀਆ ਮੂਹਰੇ ਬੇਰੁਜ਼ਗਾਰਾਂ ਨੂੰ।
ਅੱਜ ਮੈਂ ਪਹਿਲੀ ਵਾਰ ਇੱਦਾਂ ਦੀ ਵੀਡੀਓ ਪਾ ਰਿਹਾ ਬਣਾ ਕੇ, ਤੇ ਇੱਥੇ ਇੰਨੀ ਭੀੜ ਹੈ, ਇੰਨੀ ਜ਼ਿਆਦਾ ਭੀੜ ਹੈ ਕਿ ਜਿਹੜਾ ਬੰਦਾ ਕਹਿੰਦਾ ਨਾ ਵੀ ਇੰਡੀਆ 'ਚ ਸਭ ਤੋਂ ਵੱਧ ਭੀੜ ਹੈ, ਗਲਤ ਕਹਿੰਦੇ ਆ।
ਰੋਟੀ ਪਿੱਛੇ ਭੱਜਿਆ ਬੰਦਾ ਉਮਰ ਗਵਾ ਲੈਂਦਾ।
ਸਭ ਤੋਂ ਵੱਧ ਭੀੜ ਹੈ ਦੇਖੋ ਇੱਥੇ।
ਟੱਬਰ ਪਾਲਣੇ ਸੌਖੇ ਨਹੀਂਓ ਕੱਲੇ ਕਹਿਰਾਂ ਨੂੰ।
ਇੱਥੇ ਰਾਤ ਦੇ ਹਜੇ ਨੌ ਵਜੇ ਨੇ ਤੇ ਦੇਖੋ ਕਿੰਨੀ ਭੀੜ ਭੀੜ ਹੋਈ ਪਈ ਹੈ।
ਲੋੜ ਪੈਣ ਤੇ ਸਭ ਜਦ ਬੂਹੇ ਢੋਹ ਲੈਂਦੇ, ਫਿਰ ਤਾਂ ਹਰ ਇੱਕ ਰਿਸ਼ਤਾ ਬਸ ਬੇਗਾਨਾ ਲੱਗਦਾ ਏ।
ਦੇਖੋ ਕੀ ਹਾਲਾਤ ਨੇ ਇੱਥੇ, ਬੰਦਾ ਨਹੀਂ ਦਿਖਦਾ ਇੱਥੇ, ਕੋਈ ਨਹੀਂ ਦਿਖਦਾ ਇੱਥੇ। ਤੇ ਦੂਜੀ ਗੱਲ, ਇੱਥੇ ਮੌਸਮ ਮੌਸਮ ਦਾ ਅਸੀਂ ਕੁਛ ਨਹੀਂ ਕਹਿ ਸਕਦੇ ਕਦੋਂ ਕਿਵੇਂ ਦਾ ਹੋ ਜਾਣਾ।
ਕਿਉਂ ਹਰ ਮੁਸ਼ਕਿਲ ਘਰ ਮੇਰੇ ਦਾ ਸਿਰਨਾਵਾਂ ਲੱਭ ਲੈਂਦੀ, ਹਰ ਮੁਸ਼ਕਿਲ ਦਾ ਮੇਰੇ ਨਾਲ ਯਾਰਾਨਾ ਲੱਗਦਾ ਏ।
ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਕਿ ਇੱਕ ਦਿਨ ਮੈਂ ਵਾਸ਼ਿੰਗ ਮਸ਼ੀਨ 'ਚ ਕੱਪੜੇ ਪਾਏ ਤੇ ਕੱਪੜੇ ਪਾਉਣ ਤੋਂ ਪਹਿਲਾਂ ਇੱਥੇ ਬਹੁਤ ਚੰਗੀ ਭਲੀ ਧੁੱਪ ਸੀਗੀ,
ਹਰ ਮੁਸ਼ਕਿਲ ਘਰ ਮੇਰੇ ਦਾ ਸਿਰਨਾਵਾਂ ਲੱਭ ਲੈਂਦੀ, ਹਰ ਮੁਸ਼ਕਿਲ ਦਾ ਮੇਰੇ ਨਾਲ ਯਾਰਾਨਾ ਲੱਗਦਾ ਏ।
ਚੰਗੀ ਭਲੀ ਧੁੱਪ ਸੀਗੀ ਇੱਥੇ, ਤੇ ਕੱਪੜੇ ਧੋਣ ਨੂੰ ਸਿਰਫ ਵੀਹ ਤੋਂ ਪੱਚੀ ਮਿੰਟ ਲੱਗੇ ਮੈਨੂੰ ਡਰਾਈ ਕਰਨ ਨੂੰ ਨਾਲ ਦੀ ਨਾਲ। ਤੇ ਵੀਹ ਪੱਚੀ ਮਿੰਟ ਤੋਂ ਬਾਅਦ ਇੰਨੀ ਜਲਦੀ ਮੌਸਮ ਚੇਂਜ ਹੋਇਆ ਕਿ ਮੀਂਹ ਆਉਣ ਲੱਗ ਗਿਆ।
ਜਦ ਬੇਵਸੀਆਂ ਪਿੱਛੇ ਸੁਪਨੇ ਢਹਿ ਜਾਂਦੇ ਨੇ, ਰੂਹਾਂ ਕਿਧਰੇ ਤੇ ਦਿਲ ਕਿਧਰੇ ਰਹਿ ਜਾਂਦੇ ਨੇ।
ਇੱਥੇ ਮੌਸਮ ਦਾ ਕੁਛ ਨਹੀਂ ਪਤਾ ਲੱਗਦਾ, ਜੇ ਧੁੱਪ ਹੁੰਦੀ ਹੈ ਤਾਂ ਵੀ ਮੀਂਹ ਪੈਣ ਲੱਗ ਜਾਂਦਾ, ਜੇ ਨਹੀਂ ਹੁੰਦੀ ਤਾਂ ਤਾਂ ਪੈਣਾ ਹੀ ਪੈਣਾ। ਬੱਦਲ ਕਦੋਂ ਆ ਜਾਂਦੇ, ਦੋ ਮਿੰਟਾਂ 'ਚ ਬੱਦਲ ਇੱਥੇ ਬਣ ਜਾਂਦਾ ਹੈ। ਤੇ ਹੋਰ ਕੀ ਗੱਲ ਹੈ, ਇੱਥੇ ਬਹੁਤ ਗੱਲਾਂ ਨੇ, ਬਾਕੀ ਅਗਲੀ ਰੀਲ 'ਚ ਆਪਾਂ ਦੇਖਦੇ ਹਾਂ।
ਤਦ ਜੋ ਉੱਠਦੇ ਰੱਖ ਹੌਸਲੇ ਤੂਫਾਨਾਂ ਜਿਹੇ।